ਉਹ ਪੰਜ ਪਾਣੀਆਂ ਤੇ ਸੁਖਿਆ ਕਰਦਾ ਸੀ ਸਰਦਾਰੀ ਤੈਂ ਆਪਣੇ ਪੈਰਾਂ ਤੇ ਲਈ ਹੈ ਆਪੇ ਮਾਰ ਪੁਹਾੜੀ ਉਹ ਸਭ ਬਣੀ ਬਣਾਈਂਦਾ ਆਪੇ ਤੈ ਕਰਵਾਲਿਆ ਕੰਗਾ ਕਰਮਾਫ ਰਹੀਮੇ ਨੂੰ ਸੁਖਿਆ ਕੰਨੋਂ ਲੈ ਲਿਆ ਪੰਗਾ ਤੇਰੀਆਂ ਕਰਤੂਤਾਂ ਨੇ ਤੁਹਾਡਾ ਸਾਰਾ ਰਾਜ ਗਵਾਇਆ ਵਿੱਚ 222 ਦੇ ਲੋਕਾਂ ਕਰਤਾ ਬੁੱਲ ਸਫਾਇਆ ਉਹ ਜਿੱਥੇ ਤੂੰ ਬਹਿਣਾ ਸੀ ਆ ਗਿਆ ਉਸ ਕੁਰਸੀ ਤੇ ਝੰਡਾ ਕਰਮਾਭ ਰਹੀਮੇ ਨੂੰ ਸੁਖਿਆ ਕੱਲ ਨੂੰ ਲੈ ਲਾ ਪੰਗਾ ਠੀ ਕਾਤਲ ਮੁੰਡਿਆਂ ਬਾਲਾ ਤਾ ਤੂੰ ਡੀਜੀਪੀ ਸੈਣੀ ਲਾਤਾ ਤੂੰ ਡੀਜੀਪੀ ਸੈਣੀ ਨਾਲ ਪੰਥ ਦੋਖੀਆਂ ਦੇ ਪਾਲਈ ਤੂੰ ਹੀ ਉਟਣੀ ਤੇ ਬਹਿਣੀ ਓ ਦੇ ਟਿਕਟ ਤੋਂ ਆਲਮ ਨੂੰ ਟਿੱਕ ਟੋ ਤੋਂ ਆਲ ਮਣੋ ਕੀਤਾ ਕੰਮ ਬੜਾ ਹੀ ਮੰਦਾ ਕਰਮਾ ਭਰ ਹੀ ਮੈਣੋ ਸੁਖਿਆ ਕੰਨ ਨੂੰ ਲੈ ਲਿਆ ਪੰਗਾ ਯਾ ਮਹੋਣਾ ਸੀ ਮੰਤਰੀ ਵੀ ਬਾਜੀ ਨੇ ਹੋਣਾ ਮੰਤਰੀ ਸੈਂਟਰ ਦੇ ਵਿੱਚ ਹੋਣਾ ਹੁਣ ਜਾਪੇ ਉਮਰਾਂ ਦਾ ਸੁਖਿਆ ਪੈ ਗਿਆ ਪੱਲੇ ਰੋਣਾ ਉਹ ਬਾਪੂ ਜੋ ਖਲਾਰ ਗਿਆ ਤੈਥੋਂ ਚੁਗਣੀ ਹੋਣਾ ਕੰਡਾ ਤੈਥੋਂ ਚੁਗਣੀ ਹੋਣਾ ਕੰਡਾ ਕਰਮਾਫ ਰਹੀਮੇ ਨੂੰ ਸੁਖਿਆ ਕੰਨ ਨੂੰ ਲੈ ਲਾ ਪੰਗਾ ਦੀ ਮਨ ਜੀਤ ਸਿਓ ਪਹਿਲਾ ਲਾਇਆ ਸਿੰਘ ਰਣ ਜੀਤ ਰਾਹ ਚੱਲ ਕੇ ਬਾਪੂ ਦੇ ਲਾਇ ਸੁਲਤਾਨ ਤੇ ਹਾਰ ਪਰੀਤ ਓ ਜੇ ਹੋ ਜਾਈ ਕੋਕੋ ਸੀ ਨਿਕਲਿਆ ਉਸੇ ਤਰ੍ਹਾਂ ਦਾ ਅੰਡਾ ਕਰਮਾਹ ਰਹੀਮੇ ਨੂੰ ਸੁਖਿਆ ਕੰਨੂ ਲੈ ਲਿਆ ਪੰਗਾ ਓ ਇੰਦਰਾ ਨਿਆ ਮਾਤ ਨੂੰ ਤੁਸਾ ਸਦਾਤ ਤਖਤ ਦਾ ਤਨੂ ਤੁਸੀਂ ਸਦਾ ਤਖਤ ਦਾ ਟਾਇਆ ਬਣ ਕੇ ਅਬਦਾਲੀ ਤੂੰ ਮੱਥਾ ਨਾਲ ਤਖਤ ਵੇ ਲਾਇਆ ਓ ਹੁਣ ਦੀਪ ਸਿੰਘ ਬਣ ਕੇ ਦੀਪ ਸਿੰਘ ਬਣ ਕੇ ਜੋਦਾ ਕੋਈ ਖੜਕਾਉ ਖੰਡਾ ਜੋਦਾ ਕੋਈ ਖੜਕਾਉ ਖੰਡਾ ਕਰਮਾਫ ਰਹੀਮੇ ਨੂੰ ਸੁਖਿਆ ਕੰਨੂ ਲੈ ਲਿਆ ਪੰਗਾ ਉਸਲਾ ਪੁੱਠੀ ਇੰਦਰਾ ਨੂੰ ਦਿੰਦੇ ਬੂਟਾ ਤੇ ਦਰਬਾਰੀ ਮੇਸ਼ੀ ਦੇ ਜੀਮੇ ਨੇ ਇਹ ਤਾਂ ਮੱਤ ਤੇਰੀ ਹੈ ਮਾਰੀ ਫਿਰ ਸੇਵਲ ਟੋਏ ਨੇ ਇਹ ਤਾਂ ਮੱਤ ਤੇਰੀ ਹੈ ਮਾਰੀ ਪਾਵੈਰ ਪੰਥੜਾ ਤੂੰ ਬਾਦਲਾ ਕਮਣੀ ਕੀਤਾ ਚੰਗਾ ਬਾਦ ਆਕਮਣੀ ਕੀਤਾ ਚੰਗਾ ਕਰ ਮਾਫ ਰਹੀ ਮੇਨੋ ਸੁਖਿਆ ਤਨੂ ਲੈ ਲਿਆ ਪੰਗਾ ਸੋ ਸਭ ਆਗੂ ਭੱਜ ਗਏ ਛੜ ਗਏ ਸੁੱਖੀ ਡਿੰਪੀ ਪੱਲਾ ਛੜ ਗਏ ਸੁੱਖੀ ਡਿੰਪੀ ਪੱਲਾ ਵਿੱਚ ਸਾਰੇ ਮਾਜੇ ਰੇ ਰਹਿ ਗਿਆ ਸਾਲਾ ਤੇਰਾ ਕੱਲਾ ਬਡਾਲੇ ਤੇ ਆਲੀ ਨੇ ਪਾਲ ਗਲ ਤੇਰੇ ਵਿੱਚ ਫੰਦਾ ਬਡਾਲਾ ਤੇ ਈਰੀ ਬਣ ਗਏ ਗਲ ਤੇਰੇ ਦਾ ਫੰਦਾ ਕਰ ਮਾਫ ਰਹੀ ਮੇਨੂੰ ਸੁਖਿਆ ਕੰਨੋਂ ਲੈ ਲਿਆ ਪੰਗਾ ਆਦ ਲੈ ਗਏ ਕੁਰਸੀ ਤੋਂ ਜੇਲੀ ਯਾਦ ਆਏ ਸਿੰਘ ਟੱਕੇ ਤੇਰੇ ਕੀਤੇ ਪਾਪਾਂ ਦੀ ਕਵਤਾ ਲਿਖਤੀ ਮੰਗਲ ਚੱਠੇ ਤੈਨੂੰ ਰਖ ਲਿਆ ਸਦਗਰਮੇ ਚੌੜਾ ਕੜ ਚੱਲਿਆ ਸੀ ਕੰਡਾ ਤੇਰਾ ਕੜ ਚੱਲਿਆ ਸੀ ਕੰਡਾ ਕਰਮਾਫ ਰਹੀ ਮੇਣੋਂ ਸੁਖਿਆ ਤਾਨੂੰ ਲੈ ਲਿਆ ਪੰਗਾ